ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੋਹਾਵਾ, ਤਹਿਸੀਲ ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਬਿਲਕੁਲ ਮੋਹਨਪੁਰਾ ਵੜਿੰਗ ਪਿੰਡ ਜਿਹੜੇ ਆ ਦੋਸਤੋ ਨਾਲ ਨਾਲ ਆ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਸੁਹਾਵੇ ਕਰਨੀ ਆ, ਬਿਲਕੁਲ ਨੇੜੇ ਸਰਹਾਲੀ ਕਲਾਂ। ਜੇਕਰ ਦੋਸਤੋ ਨੈਸ਼ਨਲ ਹਾਈਵੇ ਦੀ ਗੱਲ ਕਰ ਲਈਏ, ਬਠਿੰਡਾ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੋਂ ਬਿਲਕੁਲ ਚੜ੍ਹਦੇ ਪਾਸੇ ਵੱਲ ਪਿੰਡ ਦੋਸਤੋ 1.5 ਕਿਲੋਮੀਟਰ ਦੀ ਦੂਰੀ ਤੇ ਆ ਸੋਹਾਵਾ, ਤੇ ਸਰਹਾਲੀ ਤੋਂ ਵੀ ਤਕਰੀਬਨ ਕੋਈ ਕਿਲੋਮੀਟਰ ਦੀ ਜਿਹੜੀ ਦੂਰੀ ਹੈਗੀ ਆ। ਤੇ ਵੀਰ ਗੁਰਜੰਟ ਦੇ ਕੋਲੇ ਆਏ ਆ ਦੋਸਤੋ, ਪਸ਼ੂ ਵਪਾਰ ਦਾ ਕੰਮ ਹੈਗਾ ਵੀਰ ਦਾ। ਇਸੇ ਤਰ੍ਹਾਂ ਪਸ਼ੂ ਆ ਜਿਹੜੇ ਦੋਸਤੋ ਡੇਲੀ ਰੂਟੀਨ ਦੇ ਵਿੱਚ ਆਉਂਦੇ ਰਹਿੰਦੇ ਆ। ਅੱਜ ਬਿਲਕੁਲ ਛੋਟੇ ਰੇਟ ਵਾਲੀਆਂ ਵਹਿੜਾਂ ਤੁਹਾਨੂੰ ਦਿਖਾਉਣੀਆਂ ਨੇ। ਵਹਿੜਾਂ ਚੰਗੀਆਂ ਨੇ, ਰੇਟ ਭਾਅ ਪੜਤਾ ਬੜਾ ਜਾਇਜ਼ ਆ। ਸੋ ਜਿਹੜੇ ਵੀਰ ਨੇ ਬਿਲਕੁਲ ਥੋੜੇ ਪੈਸੇ ਲਾਉਣੇ ਆ, ਉਹ ਵੀ ਤੁਸੀਂ ਖਰੀਦ ਸਕਦੇ ਜੇ। ਕੋਈ 10,000 ਦੀ ਰੇਂਜ ਤੋਂ ਦੋਸਤੋ ਲੈ ਕੇ ਪਸ਼ੂ ਕੋਈ 45, 50, 52, 55 ਹਜ਼ਾਰ ਤੱਕ ਜਿਹੜਾ ਦੋਸਤੋ ਅੱਜ ਤੁਹਾਨੂੰ ਮਿਲ ਜੂਗਾ ਇਸ ਘਰੋਂ। ਸੋ ਵਹਿੜਾਂ ਚੰਗੀਆਂ ਨੇ ਦੋਸਤੋ। ਆਓ ਕਰਦੇ ਹਾਂ ਗੱਲਬਾਤ ਵੀਰ ਗੁਰਜੰਟ ਦੇ ਨਾਲ। ਤੇ 4 ਦਸੰਬਰ ਦੋਸਤੋ ਤਰੀਕ ਤੁਸੀਂ ਨੋਟ ਕਰ ਲਓ, ਟਾਈਮ ਹੈਗਾ ਮਾਰਨਿੰਗ ਦਾ 9:30 10 ਕੁ ਵਜੇ ਦਾ। ਆਓ ਲੈਂਦੇ ਹਾਂ ਜਾਣਕਾਰੀ। ਸਭ ਤੋਂ ਪਹਿਲਾਂ ਵੀਰ ਗੁਰਜੰਟ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਹੋਰ ਠੀਕ ਠਾਕ ਜੀ?
ਬਹੁਤ ਵਧੀਆ ਵੀਰ ਜੀ, ਆਪਦੇ ਸੁਣਾਓ।
ਬਸ ਵਧੀਆ ਜੀ, ਵਧੀਆ।
ਹੋਰ ਗੁਰਜੰਟ ਵੀਰੇ, ਚੱਲਦਾ ਰਹਿੰਦਾ ਕੰਮ ਕਾਰ ਇਸੇ ਤਰ੍ਹਾਂ ਹੀ?
ਵਧੀਆ ਜੀ, ਵਧੀਆ, ਮਹਾਰਾਜ ਦੀ ਕਿਰਪਾ ਜੀ ਬਸ।
ਆਉਂਦੇ ਰਹਿੰਦੇ ਪਸ਼ੂ?
ਹਾਂਜੀ ਹਾਂਜੀ, ਮਹਾਰਾਜ ਬਾਬੇ ਪਾਲਾ ਸਿੰਘ ਦੀ ਕਿਰਪਾ ਜੀ।
ਠੀਕ ਹੈ ਜੀ।
ਹਾਂਜੀ।
ਸੋ ਬਾਕੀ ਅੱਜ ਚਾਰ ਨਗ ਨੇ ਆਪਣੇ ਕੋਲ ਆ। ਤੇ ਗੁਰਜੰਟ, ਚਾਰੇ ਨਗਾਂ ਦੀ ਡਿਟੇਲ ਕੀ ਆ? ਤਾਜ਼ੀਆਂ ਸੂਈਆਂ ਦੇ ਵਿੱਚ ਕੋਈ ਉੱਚੇ ਬੱਚੇ ਵਾਲੀ ਵੀ ਹੈਗੀ ਆ ਜਾਂ ਸਾਰੀਆਂ ਤਾਜ਼ੀਆਂ ਹੀ ਲਗਭਗ?
ਹਾਂਜੀ ਭਾਜੀ, ਤਾਜ਼ੀਆਂ ਸੂਈਆਂ ਵਾ, ਦੋ ਵੈੜਾਂ ਤਾਜ਼ੀਆਂ ਸੂਈਆਂ ਜੇ।
ਹਾਂ।
ਇੱਕ ਵੈੜ ਜੇ ਤੋਕੜ, ਮਹੀਨੇ ਕੁ ਦੀ ਆਸ ਹੋਈ ਆ, ਮਹੀਨੇ ਡੇਢ ਮਹੀਨੇ ਦੀ ਆਂਦੇ ਆ, ਆਪਾਂ ਤੋਕੜ ਕਰਕੇ ਦੇਣੀ ਆ ਜੀ, ਉਹ ਬਾਕੀ ਅਗਲੇ ਦੀ ਕਿਸਮਤ ਆ।
ਆ ਆ ਬਿਲਕੁਲ ਜੀ, ਠੀਕ ਆ।
ਇੱਕ ਨੂੰ ਹੋ ਗਈ ਨੂੰ ਮਹੀਨਾ ਕੁ ਹੋਇਆ ਅੱਜ ਸੂਈ ਨੂੰ।
ਮਹੀਨੇ ਕੁ ਦੀ ਸੂਈ ਆ।
ਹਾਂਜੀ, ਉਹਦਾ ਬੱਚਾ
ਲਓ ਵੀ ਦੋਸਤੋ, ਇਹ ਪਸ਼ੂ ਨੇ ਚਾਰ, ਦੋ ਬਿਲਕੁਲ ਤਾਜ਼ੀਆਂ ਨੇ। ਆਓ ਕਰਦੇ ਆ ਇੱਕ ਪਾਸਿਓਂ ਡਿਟੇਲ ਆਪਾਂ ਲੈਣੀ ਸ਼ੁਰੂ। ਤੇ ਗੁਰਜੰਟ ਭਾਈ, ਪਹਿਲੇ ਨੰਬਰ ਤੋਂ ਕਿੱਥੋਂ ਸਟਾਰਟ ਕਰਦੇ ਆ?
ਪਹਿਲੇ ਨੰਬਰ ਤੇ ਆਹ ਵੈੜ ਭਾਜੀ, ਦੂਜੇ ਸੂਏ ਸੂਈ ਜੇ।
ਲਿਆ ਆ ਲਓ ਜੀ।
ਹਾਂਜੀ, 12 13 ਦਿਨ ਹੋ ਗਏ ਜੀ ਸੂਈ ਨੂੰ।
ਹਾਂ,
ਇਹ ਮਗਰ ਮੇਲ ਕਾਫ ਜੀ।
ਮਗਰ ਵੱਛਾ ਆ ਗਿਆ, 12 ਦਿਨਾਂ ਦੀ ਸੂਈ ਆ।
ਹਾਂਜੀ ਹਾਂਜੀ, 12 13 ਦਿਨਾਂ ਦੀ।
ਤੇ ਦੁੱਧ ਹੁਣ, ਦੁੱਧ ਤੇ ਮਤਲਬ ਕਿ ਚੱਲਣ ਡਈ ਆ, ਦੁੱਧ ਕਿੰਨਾ ਕੁ ਹੋਣੇ ਇਹਦੇ ਥੱਲੇ
ਦੁੱਧ ਭਾਜੀ ਹੋਵੇ ਭਾਵੇਂ 12.5 13, ਆਪਾਂ 12 ਲੀਟਰ ਦੀ ਗਾਰੰਟੀ ਦਵਾਂਗੇ ਜੀ।
ਆ? 12 ਦੀ ਐ ਜਿਹੜਾ ਨੈਟ ਗੁਰਜੰਟ ਬਿਲਕੁਲ ਕੋਈ ਭੈਣ ਭਰਾ ਮੰਨ ਲਓ ਆਨਲਾਈਨ ਸੌਦਾ ਕਰਦਾ ਤੇ ਉਹਨੂੰ 12 ਦਾ 12 ਹੀ ਨਿਕਲੂਗਾ, 12 ਦਾ 11 ਵੀ ਮੰਨ ਕੇ ਲੈ ਜੇ।
ਹਾਂਜੀ, ਨੈਟ ਜਿਹੜਾ ਭਾਂਡੇ 'ਚ ਪੈ ਜਾਣਾ। ਹਾਂਜੀ, ਨਹੀਂ 12 ਹੀ ਹੋਊਗਾ ਭਾਜੀ, ਬਾਕੀ ਵੀਰਾਂ ਭਰਾਵਾਂ ਨੇ ਕਮੈਂਟ ਵੀ ਕਰਨੇ ਆ।
ਹਾਂ,
ਬਾਕੀ ਆਪਾਂ 5:30 ਵਜੇ ਜੇ ਚਵਾਈ ਹੋਈ ਜੇ, ਸਵੇਰ ਦੀਆਂ ਵਹਿੜਾਂ, ਹੁਣ 10 ਦਾ ਟਾਈਮ ਹੋ ਗਿਆ ਜੀ, ਸਵੇਰ ਦੀਆਂ ਵਹਿੜਾਂ ਡੱਕੀਆਂ ਜੀ।
ਠੀਕ ਆ ਜੀ, ਠੀਕ ਆ ਜੀ।
ਹਾਂਜੀ,
ਲਓ ਵੀ ਦੋਸਤੋ, ਅੱਜ ਮਾਰਨਿੰਗ 5:30 ਵਜੇ ਚਵਾਈ ਹੋ ਗਈ ਆ।
ਨਹੀਂ ਕੱਲ ਸ਼ਾਮਾਂ ਦੀ 5:30 ਦੀ, ਸਵੇਰੇ ਚੋਈਆਂ ਨਹੀਂ ਆ, ਵੀਡੀਓ ਦਾ ਕਰਕੇ ਨਹੀਂ ਜੇ ਚੋਈਆਂ।
ਵੀਡੀਓ ਤੇ ਕਰਕੇ ਅੱਜ ਨਹੀਂ, ਹੁਣ ਨਹੀਂ ਚਵਾਈ ਕੀਤੀ ਹੈ ਨਾ।
ਹਾਂਜੀ, ਇਹ ਨਹੀਂ ਚਵਾਈ ਹੋਈ।
ਸੋ ਦੋਸਤੋ ਹੁਣ ਟਾਈਮ ਤੁਸੀਂ ਨੋਟ ਕਰ ਲਓ, ਆਪਾਂ 9 ਕੁ ਵਜੇ ਦੇ 9:30 ਵਜੇ ਦੇ ਤਕਰੀਬਨ ਕੋਈ ਇੱਕ ਕਵਰੇਜ ਕਰਦੇ ਪਏ ਆ। ਕੱਲ 5:30 ਵਜੇ ਦੀ ਜਿਹੜੀ ਚਵਾਈ ਸ਼ਾਮ ਦੀ ਹੋਈ ਆ, ਠੀਕ ਆ।
ਬਾਕੀ ਵੈੜ ਦਾ ਕੱਦ ਕਾਠ ਵੇਖੋ ਭਾਜੀ,
ਤੇ ਹਾਈਟ ਕੱਦ ਨਸਲ ਜਾਤ ਤੁਸੀਂ ਆ ਵੇਖ ਕੇ ਚੈੱਕ ਕਰ ਲਓ, ਠੀਕ ਆ।
ਐਨ ਨਾਲ
ਆਹ ਦੇਖੋ ਜੀ। ਸੋ ਨਸਲ ਜਾਤ ਪੂਰੀ ਆ ਦੋਸਤੋ, ਬਰੀਡ ਵਾਈਜ਼ ਪੂਰੀ ਆ, ਬੋਦੀ ਵਾਲੀ ਵੈੜ ਆ। ਕੱਦ ਕਾਠ ਤੁਸੀਂ ਆਪ ਦੇਖ ਲਓ, ਜਿੱਦਾਂ ਆਪਾਂ ਨਾਰਮਲ ਫਾਰਮ ਵਾਲੀਆਂ ਵੱਛੀਆਂ ਜਾਂ ਵੈੜਾਂ ਦੇਖਦੇ ਆ ਦੋਸਤੋ, ਓਡਾ ਕੱਦ ਕਾਠ ਆ ਵੱਛੀ ਦਾ, ਠੀਕ ਆ। ਤੇ 12 ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਆ।
ਇੱਧਰ ਦੀ, ਇੱਧਰ ਦੀ, ਇੱਧਰ ਦੀ ਲਿਆਓ, ਇੱਧਰ ਦੀ ਲਿਆਓ।
ਆਹ ਲਓ ਜੀ। ਸੋ ਫੇਸ ਕੁਆਲਿਟੀ ਵੇਖੋ, ਛੋਟੇ ਜਿਹੇ ਕੰਨ ਆ ਬਿਲਕੁਲ ਤੇ ਥਣ ਥੁਣ ਪੂਰਾ ਮੁੱਠੀ ਆ, ਠੀਕ ਆ ਜੀ। ਸੋ ਮਾਰਨਿੰਗ ਦੀ ਵੀਰਾਂ ਦਾ ਵੀ ਆਪਾਂ ਚਵਾਈ ਨਹੀਂ ਕੀਤੀ ਸੀ ਕਿਉਂਕਿ ਦੋਸਤੋ ਕਵਰੇਜ ਕਰਨੀ ਸੀ ਤੇ ਆਹ ਦੇਖ ਸਕਦੇ ਹੋ ਤੁਸੀਂ, ਠੀਕ ਆ। ਸੋ ਕੱਦ ਕਾਠ ਦੀ ਪੂਰੀ ਉੱਚੀ ਵੱਡੀ। ਆਹ ਬੱਚਾ ਇਹਦਾ
ਇਹਦਾ ਬੱਚਾ ਜੀ ਮੇਲ ਕਾਫ ਆ ਭਾਜੀ।
ਉਹ ਸਾਹਮਣੇ ਬੱਚਾ ਹੈ ਨਾ।
ਹਾਂਜੀ।
ਲਓ ਜੀ, ਇਹ ਮੇਲ ਕਾਫ ਬੱਚਾ ਹੈ ਦੋਸਤੋ ਇਸ ਵੈੜ ਦੇ ਥੱਲੇ ਤੇ ਵੈੜ ਚੰਗੇ ਵੱਡੇ ਕੱਦ ਕਾਠ ਦੀ। ਕੋਈ ਵੀਰ ਸੌਦਾ ਕਰਨ ਲੱਗਿਆ ਜ਼ਰੂਰ ਤੁਸੀਂ ਬੇਝਿਜਕ ਕੇ ਸੌਦਾ ਕਰ ਸਕਦੇ ਵੀ ਛੋਟਾ ਜਿਹਾ ਕੱਦ ਨਹੀਂਗਾ। ਕੋਲ ਹੋਰ ਖੜੀਆਂ ਵੈੜਾਂ ਵੀ ਤੁਸੀਂ ਦੇਖ ਰਹੇ ਜੇ, ਮੀਡੀਅਮ ਹਾਈਟ ਵਾਲੀ ਵੈੜ ਵੀ ਅਗਲੇ ਤੁਹਾਨੂੰ ਦਿਖਾਵਾਂਗੇ ਦੂਜੇ ਨੰਬਰ ਤੇ, ਇਹਦਾ ਕੱਦ ਪੂਰਾ ਹੈਗਾ, ਠੀਕ ਆ। ਤੇ ਗੁਰਜੰਟ ਚਵਾਈ ਦਾ ਵੀਰ ਜ਼ਰੂਰ ਆਪਣੇ ਭੈਣ ਭਰਾਵਾਂ ਨਾਲ ਸਾਂਝਾ ਕਰ ਦਿਓ ਕਿਵੇਂ ਰਹੀ
ਬਿਲਕੁਲ ਓਕੇ ਭਾਜੀ, ਬੇਫਿਕਰੇ ਹੋ ਜਾਓ, ਬਿਲਕੁਲ ਸਾਫ਼ ਚਵਾਈ ਜੇ।
ਆ।
ਬਾਕੀ ਆ ਮਾੜਾ ਮਾੜਾ ਜਿਹਾ ਮੈਲਾ ਮਾਰਿਆ ਜਾਵੇ ਬੈਠ ਨੇ ਆਵੇ ਪੂਛ ਪਾਸ ਤੇ।
ਅੱਛਾ ਜੀ, ਲਓ ਜੀ, ਮੈਲਿਓ ਸਟਾਰਟ ਹੋ ਗਈ ਨਹੀਂ 12ਵੇਂ 13ਵੇਂ ਦਿਨ ਹਨਾ।
ਹਾਂਜੀ ਹਾਂਜੀ।
ਤੇ ਗੁਰਜੰਟ ਕੀ ਲੈਣ ਦੇਣ ਦਾ ਮੁੱਲ ਕੀ ਰਹੂਗਾ ਭਰਾ?
ਮੁੱਲ ਭਾਜੀ ਆ ਗਿਆ ਪਹਿਲਾਂ ਵਾਲਿਆਂ ਰੇਟਾਂ ਤੇ ਹੀ ਆਪਾਂ ਹੈਰ।
ਅੱਛਾ, ਨਹੀਂ ਪਹਿਲਾਂ ਵਾਲੇ ਦੀ ਗੱਲ ਹੀ ਫੇਰ ਬੰਨੀ ਹੈ ਬਾਈ।
ਮੁੱਲ 35 ਜੇ, 31,000 ਰੁਪਏ ਦੀ ਯੈਸ ਨੋ।
35,
ਕੋਈ ਵੀਰ ਇੱਕ 200 ਰੁਪਇਆ ਛੋੜ ਹੋਊ, ਐਡੇ ਵੈੜ ਦਾ 31,000 ਰੁਪਇਆ ਰੇਟ ਨਾ ਕੋਈ ਕਰੂਗਾ ਜੀ।
ਠੀਕ ਹੈ ਜੀ, 31,000 ਦੀ ਲੈਣ ਦੇਣ, ਠੀਕ ਆ ਜੀ।
ਹਾਂਜੀ ਹਾਂਜੀ।
ਲਓ ਜੀ, 31,000 ਦੀ ਦੋਸਤੋ ਲੈਣ ਦੇਣ ਆ, ਠੀਕ ਆ। ਤੇ ਆਹ ਵੈੜ ਆ ਬਿਲਕੁਲ ਤੁਹਾਡੇ ਸਾਹਮਣੇ, ਠੀਕ ਆ।
ਮਾੜਾ ਜਿਹਾ ਪਰੇ ਕਰੀ ਦੂਜੀ
ਆਹ ਲਓ ਜੀ, ਠੀਕ ਆ,
ਕੁੜੀਆਂ ਜਾਂ ਚੱਡਾਂ
ਆਹ ਲਓ, ਠੀਕ ਆ, ਆਹ ਲਓ। ਤੇ ਚਵਾਈ ਡੱਕੀ ਕਰਕੇ ਦੁੱਧ ਵਗਦਾ ਹਨਾ।
ਡੱਕੀ ਕਰਕੇ ਭਾਜੀ, ਡੱਕੀ ਕਰਕੇ 5:30 ਦੀਆਂ ਸਵੇਰੇ ਦੀਆਂ ਚੋਈਆਂ, ਕੱਲ ਸ਼ਾਮਾਂ ਦੀਆਂ।
ਠੀਕ ਆ ਜੀ, ਠੀਕ ਆ,
ਹਾਂਜੀ, ਬਿਲਕੁਲ ਪੋਲੀ ਆ ਧਾਰ ਧੂਰ।
ਹਾਂ ਠੀਕ ਆ, ਠੀਕ ਆ।
ਹਾਂਜੀ,
ਵੰਗਾ ਵੁੰਗਾ ਪਾਉਣ ਦੀ ਲੋੜ ਹੀ ਨਹੀਂ ਹੈ।
ਵੰਗਾ ਵੀ ਪਾ ਵੀ ਲਈਦਾ ਵਾ, ਨਾ ਵੀ ਪਾਈਦਾ, ਇਦਾਂ ਵੀ ਚਵਾਈ ਕਰ ਲਈਦੀ ਜੀ।
ਓਕੇ, ਕੋਈ ਗੱਲ ਨਹੀਂ।
ਹਾਂਜੀ,
ਲੈ ਵੀ ਗੁਰਜੰਟ ਵੀਰ ਅਗਲੇ ਪਾਸੇ ਆ ਆ ਗਈ ਆਪਣੇ ਕੋਲ ਦੂਜੇ ਨੰਬਰ ਤੇ, ਠੀਕ ਆ।
ਲੋ ਜੀ ਇੱਕ ਮਿੰਟ।
ਇਹ ਦੋਸਤੋ ਬਿਲਕੁਲ HF ਤੇ ਥੋੜਾ ਬਹੁਤਾ ਕੋਈ ਸਾਹੀਵਾਲ ਦਾ ਤੁਸੀਂ ਕ੍ਰੋਸ ਮੰਨ ਲਿਓ, ਠੀਕ ਆ। ਤੇ ਗੁਰਜੰਟ ਦਾ ਸੂਆ ਇੱਕ ਤਾਂ ਦੱਸ ਦਈਏ ਕਿੰਨਵਾਂ ਸੂਈ ਆ?
ਇਹ ਭਾਜੀ ਪ੍ਰੋਪਰ ਦੂਜਾ ਸੂਆ ਸੂਈ ਜੇ।
ਦੂਜੇ ਸੂਬੇ।
ਹਾਂਜੀ, ਸਮਾਂ ਇਹਨੂੰ ਛੇਵਾਂ ਦਿਨ ਜੀ ਅੱਜ ਸੂਈ ਨੂੰ।
ਸਮਾਂ ਕਿੰਨਾ ਕੁ ਹੋ ਗਿਆ ਇਹਨੂੰ? ਹਾਂਜੀ, ਲਓ ਜੀ, ਛੇਵਾਂ ਦਿਨ ਆ ਦੋਸਤੋ, ਦੂਜਾ ਸੂਆ ਪ੍ਰੋਪਰ।
ਹਾਂਜੀ,
ਫੇਸ ਕੁਆਲਿਟੀ ਜਿਹੜੀ ਆ ਤੁਸੀਂ ਵੇਖ ਹੀ ਲੈਣੀ ਆ, ਤੋੜ ਕੇ ਤੁਹਾਨੂੰ ਤਸੱਲੀ ਨਾਲ ਦਿਖਾਵਾਂਗੇ। ਤੇ ਬੱਚਾ ਮਗਰੇ ਤੇ ਆ ਗਿਆ ਜੀ, ਵੱਛੀ ਆ।
ਫੀਮੇਲ ਭਾਜੀ ਬਹੁਤ ਟੌਪ ਦੀ ਮਗਰ। ਹਾਂਜੀ,
ਲਓ ਜੀ, ਵੱਛੀ ਆ। ਦਿਨ ਕਿੰਨੇ ਗੁਰਜੰਟ, ਇੱਕ ਵਾਰੀ ਰਿਪੀਟ ਕਰ?
ਛੇਵਾਂ ਦਿਨ ਜੀ ਸੂਈ ਨੂੰ, ਛੇਵਾਂ ਦਿਨ।
ਛੇਵਾਂ ਦਿਨ। ਲਓ ਜੀ, ਜਸਟ ਅਜੇ ਆਪਾਂ ਇੱਕ ਬੌਲੇ ਤੋਂ ਬਾਹਰ ਹੀ ਪਸ਼ੂ ਨੂੰ ਮੰਨਦੇ ਆ ਵੀ ਛੇਵੇਂ ਦਿਨ ਦੇ ਦੌਰਾਨ ਬੌਲੇ ਤੋਂ ਬਾਹਰ ਹੀ ਆਇਆ। ਤੇ ਹੁਣ ਦੁੱਧ ਕਿੰਨਾ ਕੁ ਹੋਊ ਦੋ ਡੰਗ?
ਦੁੱਧ ਭਾਜੀ ਹੁਣ ਦੁੱਧ 16 ਹੀ ਆਊਗਾ, 15 ਦੀ ਫੁੱਲ ਗਰੰਟੀ ਜੀ ਆਪਣੀ।
ਹਾਂ, ਲਓ ਜੀ, ਸੋ 15 ਲੀਟਰ ਦੀ ਦੋਸਤੋ ਪੂਰੀ ਤਸੱਲੀ ਆ। ਦੁੱਧ ਹੋਵੇ ਨਾ ਹੋਵੇ ਤਾਂ ਬਾਈਆਂ ਦਾ ਵੀ ਘਰ ਦਾ ਆਪਣਾ ਚਵਾਈ ਜਿਹੜੀ ਆ 16 ਕਿਲੋ ਹੀ ਆ। 15 ਕਿਲੋ ਮੰਨ ਕੇ ਕੋਈ ਵੀਰ ਭਰਾ ਸੌਦਾ ਕਰ ਸਕਦਾ, ਠੀਕ ਆ, ਜਿਹੜਾ ਕਿਸੇ ਨੇ ਇੱਥੇ ਆਣ ਕੇ ਚਵਾਈ ਕਰ ਲੈਣੀ ਹੈ। ਤੇ ਆਹ ਵਹਿੜਾ ਦੋਸਤੋ, ਹਾਈਟ ਕੱਦ ਤੇ ਰਾਜੀ ਰੂਜੀ ਚਲੋ ਜਿੰਨੀ ਪੂਰੀ ਆ, ਕਿਉਂਕਿ ਸੂਹ ਦੇ ਵਿੱਚ ਆਇਆ ਪਸ਼ੂ 5-7 ਦਿਨਾਂ ਦੇ ਵਿੱਚ ਸਿੱਧਾ ਸੁੱਧਾ ਹੋਣ ਤੇ ਟਾਈਮ ਲੱਗ ਜਾਂਦਾ। ਤੇ ਮਗਰ ਵੱਛੀ ਬਹੁਤ ਟੌਪ ਦੀ ਆ, ਵੱਛੀ ਤੁਹਾਨੂੰ ਦਿਖਾ ਦਿੰਦੇ ਆ।
ਬਹੁਤ ਟੌਪ ਦੀ ਆ ਵੇਖੋ ਭਾਜੀ।
ਆ ਜਾਓ।
3000 ਦਾ ਤੇ ਅਸੀਂ ਸੀਮਨ ਹੀ ਰਖਾਇਆ ਸੀਗਾ ਜਦੋਂ ਲਈ ਆਪਾਂ ਵੈੜ।
ਅੱਛਾ ਅੱਛਾ, ਨਹੀਂ ਵੱਛੀ ਵਾਕਿਆ ਬਹੁਤ ਸੋਹਣੀ ਮਗਰ ਹਨਾ। ਆਹ ਲਓ ਜੀ, ਡੱਬੀ ਵੱਛੀ ਆ।
ਹਾਂਜੀ, ਨੱਕ ਨੁੱਕ ਵੇਖੋ।
ਆਹ ਲਓ ਜੀ, ਲਓ ਜੀ, ਮਗਰ ਵੱਛੀ ਆ, ਫੀਮੇਲ ਕਾਫ। 15 ਕਿਲੋ ਜਿਹੜਾ ਦੋਸਤੋ ਬਿਲਕੁਲ ਨੈਟ ਦੁੱਧ ਹਾਜ਼ਰ ਆ ਇਸ ਵੈੜ ਦੇ ਥੱਲੇ, ਠੀਕ ਆ। ਸੋ ਥਣ ਭਾਂਡਾ ਜਿਹੜਾ ਤੁਸੀਂ ਦੇਖ ਹੀ ਲਓ। ਆ ਲਓ, ਆਹ ਕਰੋ ਚੈੱਕ ਜੀ। ਤੇ ਚਵਾਈ ਚਵੂਈ ਗੁਰਜੰਟ ਸਿੰਘ ਬਿਲਕੁਲ ਐਨ ਪੂਰੀ
ਬਿਲਕੁਲ ਡਨ ਜੀ, ਬਿਲਕੁਲ ਓਕੇ।
ਠੀਕ ਆ। ਤੇ ਕਿੰਨਾ ਮੁੱਲ ਵੀਰੇ ਗੁਰਜੰਟ ਰਹੂਗਾ ਇਹਦਾ ਲੈਣ ਦੇਣ ਵਾਲੀ ਗੱਲਬਾਤ?
ਬਾਜੀ ਮੁੱਲ 60, 55,000 ਰੁਪਏ ਚ ਆਪਾਂ ਥੋੜਾ ਬਹੁਤਾ ਮਾਨਤਾਨ ਕਰਾਂਗੇ ਜੀ।
ਆ 55 ਚੋਂ।
ਹਾਂਜੀ,
ਠੀਕ ਹੈ ਜੀ, ਠੀਕ ਆ। ਸੋ ਦੋਸਤੋ ਬਿਲਕੁਲ ਜੇਕਰ ਆਪਾਂ ਗੱਲ ਕਰ ਲਈਏ ਤਾਂ 6 ਦਿਨ ਦਾ ਸਮਾਂ ਹੋਇਆ, ਠੀਕ ਆ। ਅੱਗੇ ਕੋਈ ਵੀਰ ਚੰਗੀ ਸੇਵਾ ਕਰ ਲੂਗਾ, ਜਿਹੋ ਜਿਹਾ ਦੋਸਤੋ ਥਣ ਭਾਂਡਾ, ਜਿਹੋ ਜਿਹੀ ਅਡਰ ਦੀ ਕੁਆਲਿਟੀ ਆ, ਦੁੱਧ ਤੁਸੀਂ ਜਿੰਨਾ ਮਰਜ਼ੀ ਲੈ ਲਓ, ਠੀਕ ਆ।
ਬਾਕੀ ਭਾਜੀ 20 ਤੋਂ ਬਾਹਰ ਜਾਊਗੀ ਵੈੜ।
ਕੋਈ 18-20 ਲੀਟਰ ਚਲੋ ਇਹਨੂੰ ਆਂਦਾ ਤਾਂ ਕੁਛ ਨਹੀਂਗਾ, ਪਰ ਹੁਣ 15 ਲੀਟਰ ਤੁਸੀਂ ਚਵਾਈ ਕਰਕੇ ਲੈ ਕੇ ਜਾਓਗੇ, 55,000 ਦੇ ਵਿੱਚੋਂ ਮਾਨਤਾਨ। ਲਓ ਵੀ ਦੋਸਤੋ, ਅਗਲੇ ਪਾਸੇ ਦੋ ਵੈੜਾਂ ਹੋਰ ਤੁਹਾਨੂੰ ਦਿਖਾਉਣੀਆਂ ਨੇ ਤੇ ਇਹ ਗੁਰਜੰਟ ਅਗਲੀ ਵੈੜ ਆਪਣੇ ਕੋਲ ਆ ਗਈ ਤੀਜੇ ਨੰਬਰ ਤੇ,
ਇਹ ਭਾਜੀ ਤੋਕੜ ਵੈੜ ਜੇ।
ਤੋਕੜ।
ਹਾਂਜੀ, ਉਹ 1.5 ਕੁ ਮਹੀਨਾ ਆਂਦੇ ਵੀ ਟੀਕਾ ਭਰਾਏ ਨੂੰ ਹੋਇਆ ਵਾ।
ਹਾਂ, ਅੱਛਾ ਜੀ,
ਹਾਂਜੀ, ਆਪਾਂ ਖਾਲੀ ਕਰਕੇ ਲਈ ਆ, ਤੋਕੜ ਕਰਕੇ ਲਈ, ਤੋਕੜ ਕਰਕੇ ਵੀਰ ਭਰਾ ਨੂੰ ਕਿਸੇ ਨੂੰ ਦਵਾਂਗੇ। 5 ਕਿਲੋ ਨੈਟ ਦੁੱਧ ਤਿਆਰ ਜੀ ਦੇ ਥੱਲੇ।
5 ਕਿਲੋ।
ਹਾਂਜੀ, ਤੇ ਜੇ ਕਿਸੇ ਦੀ ਨਿਕਲਦੀ ਉਹ ਗਾੜੀ ਉਹ ਅਗਲੇ ਦੇ ਕਰਮ।
ਅੱਛਾ, ਮਿਲਦੀ ਦੋਨੋਂ ਡੰਗੀ ਆ।
ਦੋਵੇਂ ਡੰਗ ਮਿਲਦੇ ਜੀ।
ਅੱਛਾ, 5 ਕਿਲੋ ਨੈਟ ਤੇ ਚਵਾਈ ਚ ਵੀ ਤੁਸੀਂ ਵੰਗਾ ਵੁੰਗਾ ਪਾ ਲਈ ਤਾਂ ਵੀ ਠੰਡੀ ਧੀਰੀ ਇਸੇ ਤਰ੍ਹਾਂ ਹੀ।
ਹਾਂਜੀ, ਬਿਲਕੁਲ ਓਕੇ ਜੀ, ਵੰਗਾ ਪਾ ਕੇ ਆਪਾਂ ਸਾਰੀਆਂ ਦੀ ਚਵਾਈ ਕਰਦੇ ਹਾਂ ਭਾਜੀ।
ਠੀਕ ਆ।
ਹਾਂਜੀ,
ਤੇ ਇਹਦਾ ਮੁੱਲ ਫਿਰ ਕੀ ਰਹੂਗਾ ਭੈਣ ਭਰਾਵਾਂ ਲਈ?
ਮੁੱਲ ਭਾਜੀ ਦਾ ਕਰਦੇ ਜੀ 10,000 ਰੁਪਏਗਾ, 1000 ਮਾਨ ਕਰ ਦਾਂਗੇ, ਬਾਕੀ ਕੋਈ ਵੀ ਭਰਾ ਦਾ ਮਾਨ ਤਾਨ ਕਰਾਂਗੇ।
ਅੱਛਾ, 9 ਹੁੰਦਾ ਵੈਸੇ, 9 ਚੋਂ ਵੀ ਹੋ ਜਾਊਗਾ ਥੋੜਾ ਬਹੁਤਾ ਗੁੰਜਾਇਸ਼ ਹੈ।
ਹਾਂਜੀ, ਹਾਂ ਹੋਊਗਾ, ਹੋਊਗਾ ਜੀ। ਆ ਖੋਲਿਓ ਡੈਡੀ, ਇਹਦੇ ਇਹਨੂੰ ਫੜੋ, ਮੈਂ ਖੋਲਦਾ।
ਲਓ ਜੀ, ਲਓ ਵੀ ਦੋਸਤੋ, 10,000 ਡਿਮਾਂਡ ਆ ਵੱਛੀ, ਤੁਸੀਂ ਆ ਵੇਖ ਲਓ, ਠੀਕ ਆ। ਅੱਗੇ ਬਣੀ ਬਣੀ ਦਾ ਵੇਰਵਾ ਪੱਕਾ ਸ਼ੋਰ ਆ ਵੀ 1.5 ਕੁ ਮਹੀਨੇ ਦੀ।
ਪੱਕਾ ਸ਼ੋਰ ਆ ਜੀ, ਸ਼ੋਰ ਆ। ਘਰੋਂ ਆਪਾਂ ਵੱਛੀ ਲਈ ਆਪਾਂ, ਇੱਥੋਂ ਪਿੰਡੋਂ ਵੱਛੀ ਲਈ ਆਪਾਂ।
ਚਲੋ ਕੋਈ ਵੀਰ ਬੇਸ਼ੱਕ ਖਾਲੀ ਮੰਨ ਕੇ ਲੈ ਜੇ। ਠੀਕ ਆ। ਲਓ ਜੀ, ਠੀਕ ਆ। ਬਿਲਕੁਲ ਦੋਸਤੋ, 1.5 ਮਹੀਨੇ ਦੀ ਚਲੋ ਚੈੱਕ ਪਾਸ ਵਿੱਚ ਬੇਸ਼ੱਕ ਨਹੀਂ ਆਉਂਦਾਗਾ ਪਸ਼ੂ, ਪਰ ਫਿਰ ਵੀ ਕੋਈ ਵੀਰ ਇੱਕ ਵੇਰਵਾ ਆਪਾਂ ਜ਼ਰੂਰ ਪਾ ਦਿੰਨੇ ਆ।
ਡਰਦੀ
ਬੇਸ਼ੱਕ ਅੱਗੋਂ ਕੋਈ ਵੀਰ ਖਾਲੀ ਵੀ ਤੁਸੀਂ ਮੰਨ ਕੇ ਲੈ ਜਾਓਗੇ, ਨਿਕਲ ਆਉਂਦੀ ਆ ਦੋਸਤੋ ਅੱਗੇ ਤੁਹਾਡੀ ਕਿਸਮਤ ਆ, ਠੀਕ ਆ। 5 ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਤੇ ਸੂਏ ਦੂਜੇ ਲਈ ਗੱਭਣ ਕਿ ਤੀਜੇ ਲਈ ਹੋਊਗੀ?
ਤੀਜੇ ਲਈ ਜੀ।
ਦੂਜੇ ਲਈ AI ਹੋਈ ਹੈ ਨਾ।
ਹਾਂਜੀ,
ਲਓ ਵੀ ਇਹ ਥਣ ਲੇਵਾ ਆਹ ਦੇਖੋ ਜੀ, ਠੀਕ ਹੈ। ਸੋ ਥਣ ਥੁਣ ਦੀ ਕੁਆਲਿਟੀ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ ਜਿਹੜਾ ਦੋਸਤੋ ਬਿਲਕੁਲ ਸਾਈਜ਼ ਵਿੱਚ ਬਰਾਬਰ ਆ, ਠੀਕ ਆ। ਤੇ 9000 ਲੈਣ ਦੇਣਾ, ਠੀਕ ਆ। ਸੋ ਜਰੂਰ ਤੁਸੀਂ ਸੰਪਰਕ ਕਰ ਲਿਓ। 5 ਕਿਲੋ ਜਿਹੜਾ ਦੋਸਤੋ ਦੁੱਧ ਇਹਦੇ ਕੋਲ ਹਾਜ਼ਰ। ਅਗਲੀ ਆਪਣੇ ਕੋਲ ਆਹ ਵੈੜ ਜਿਹੜੀ ਆ ਗੁਰਜੰਟ ਇਹ।
ਇਹ ਭਾਜੀ ਵੈੜ ਨੂੰ ਸੂਈ ਨੂੰ ਹੋ ਗਿਆ ਜੀ ਮਹੀਨਾ।
ਅੱਛਾ ਜੀ,
ਹਾਂਜੀ, ਦੂਜੇ ਸੂਏ ਸੂਈ ਜੇ ਪ੍ਰੋਪਰ।
ਹਾਂਜੀ,
8 ਕਿਲੋ ਦੁੱਧ ਨੈਟ ਦੇ ਥੱਲੇ ਤਿਆਰ ਜੀ।
8 ਕਿਲੋ,
8 ਕਿਲੋ ਪੱਕਾ ਦੁੱਧ ਤਿਆਰ ਥੱਲੇ ਜੀ।
ਠੀਕ ਹੈ ਜੀ। ਤੇ ਮਹੀਨੇ ਦੇ ਲਾਗੇ ਤੱਕ ਸੂਈ ਮਹੀਨਾ ਕੁ ਹੋ ਗਿਆ।
ਹਾਂਜੀ, ਮਹੀਨਾ ਕੁ ਹੋ ਗਿਆ ਜੀ।
ਬੱਚਾ ਇਹਦਾ ਮਰ ਬੱਚਾ ਕੀ ਸੀ? ਬੱਚਾ ਜੀ।
ਵੱਛਾ ਜੀ, ਵੱਛਾ ਤੁਹਾਨੂੰ ਵਿਖਾ ਦਿੰਦੇ। ਵੱਛਾ ਵਿਚਾਰਾ ਐਂਡ ਤੇ ਹੀ ਹੋਇਆ ਜੇ, ਇਹਨਾਂ ਨਾਲ ਜ਼ਖਮ ਜਿਹਾ ਹੋ ਗਿਆ ਤੇ ਕੀੜੇ ਪੈ ਗਏ ਆ ਜੇ ਬੱਚਾ ਜੀ।
ਅੱਛਾ ਅੱਛਾ ਅੱਛਾ, ਲਓ ਬੱਚਾ ਥੋੜਾ ਵੀਕ ਜ਼ਿਆਦਾ ਹੋ ਗਿਆ ਨਾ, ਕਮਜ਼ੋਰ ਆ ਦੋਸਤੋ ਬੱਚਾ ਫਿਲਹਾਲ।
ਹਾਂਜੀ,
ਚਲੋ ਬਿਲਕੁਲ ਤੁਹਾਡੇ ਸਾਹਮਣੇ ਆ।
ਹਜੇ ਬਿਲਕੁਲ ਠੀਕ ਠਾਕ ਆ, ਠੀਕ ਆ ਜੀ। ਤੇ ਹਾਲਤ ਜਿਹੜੀ ਆ ਥੋੜੀ ਜਿਹੀ ਗੰਭੀਰ ਦੀ ਹੈਗੀ ਆ, ਤੇ ਪਸ਼ੂ ਬਚੇ ਨਾ ਬਚੇ ਚਲੋ ਉਹ ਪਤਾ ਕੋਈ ਨਹੀਂਗਾ, ਬਾਕੀ ਤੁਹਾਨੂੰ ਦਿਖਾਤਾ, ਠੀਕ ਆ।
ਬਾਕੀ ਸੂਈ ਦੀ ਆਪਣੇ ਤੋਂ ਵੀਡੀਓ ਹੈਗੀ ਆ, ਬੱਚਾ ਬੱਚਾ ਸਾਰਾ ਕੁਛ ਆਪਾਂ ਕਲਿੱਪ ਲਿਆ।
ਇੱਕ ਮਹੀਨਾ ਪਹਿਲਾਂ ਮਤਲਬ ਕਿ ਸੂਈ ਹੈ ਨਾ ਇਹ।
ਹਾਂਜੀ ਹਾਂਜੀ।
ਤੇ ਹੁਣ ਗੁਰਜੰਟ ਦੁੱਧ ਇਹਦੇ ਥੱਲੇ ਕਿੰਨਾ ਚਵਾਵਾਂਗੇ?
ਦੁੱਧ 8 ਲੀਟਰ ਪੱਕਾ ਜਿਹੜਾ ਜੀ, ਜੋ ਉਹਨੂੰ ਮੈਂ ਗੱਲਾਂ ਬਾਤਾਂ ਵਾਲਾ 10 ਚਵਾ ਦਈਏ, ਪਰ 8 ਲੀਟਰ ਪੱਕਾ ਚਵਾਵਾਂਗੇ ਭਾਂਡੇ ਵਾਲਾ।
ਠੀਕ ਹੈ ਜੀ। ਲਓ ਜੀ, 8 ਕਿਲੋ ਦੁੱਧ ਆ, ਮਹੀਨੇ ਕੁ ਦੀ ਸੂਈ ਆ, ਤੇ ਸੂਆ ਕੋਈ ਵੀਰ ਭਾਵੇਂ ਦੂਜਾ ਮੰਨ ਲੇ, ਠੀਕ ਆ। ਆ ਲਓ,
ਬੂਟ ਕਰਦੇ।
ਲਓ ਜੀ, ਠੀਕ ਹੈ ਜੀ। ਸੋ 8 ਕਿਲੋ ਦੁੱਧ ਇਹਦੇ ਥੱਲੇ ਮੌਜੂਦ ਆ, ਠੀਕ ਆ ਜੀ। ਸੋ ਮਹੀਨੇ ਕੁ ਦਾ ਆਈਡੀਆ ਹੋ ਗਿਆ। ਬੱਚਾ ਤੁਹਾਨੂੰ ਦੋਸਤੋ ਦਿਖਾਤਾ, ਮੇਲ ਕਾਫ ਸੀਗਾ, ਠੀਕ ਆ। ਸੋ ਕੋਈ ਵੀਰ ਆਵੇ ਆਪਦੀ ਨਿਰਖ ਪਰਖ ਕਰ ਸਕਦਾ, ਚੋ ਕੇ ਤਸੱਲੀ ਕਰ ਸਕਦਾ। ਹਾਈਟ ਕੱਦ ਮੀਡੀਅਮ ਆ, ਦਰਮਿਆਨੀ ਹਾਈਟ ਆ, ਮੀਡੀਅਮ ਹਾਈਟ ਦੇ ਵਿੱਚ ਆ, ਠੀਕ ਆ। ਸੋ ਪਹਿਲੀਆਂ ਜਿਹੜੀਆਂ ਵਹਿੜਾਂ ਵੱਡੀਆਂ ਸੀ, ਠੀਕ ਆ। ਠੀਕ ਆ। ਤੇ ਗੁਰਜੰਟ ਜਿਹੜੀ ਇੱਕ ਆਪਣੇ ਕੋਲ ਆ ਲਾਸਟ ਆ 8 ਕਿਲੋ ਦੁੱਧ ਲਈ, ਇਹਦਾ ਮੁੱਲ ਕੀ ਕਰਦੇ ਆ?
ਇਹ ਮੁੱਲ ਭਾਜੀ 22,000 ਰੁਪਇਆ।
22,000,
20,000 ਦੇ ਵਿੱਚੋਂ 1000 ਮਾਨ ਤਾਨ ਕਰ ਦਾਂਗੇ, 19,000 ਰੁਪਏ ਦੀ ਵਹਿੜ ਦੇ ਦਾਂਗੇ, ਯੈਸ ਨੋ ਜੀ।
19 ਦੀ।
ਹਾਂਜੀ।
8 ਕਿਲੋ ਆਪਾਂ ਚਵਾਉਣਾ 8।
8 ਕਿਲੋ ਚਵਾ ਕੇ ਭਾਜੀ, ਲੀਟਰ ਮਰਾ ਕੇ ਦਵਾਂਗੇ ਜੀ।
ਠੀਕ ਹੈ, ਠੀਕ ਆ। ਲਓ ਵੀ ਦੋਸਤੋ, ਇਹ ਵੈੜ ਆ, ਠੀਕ ਆ ਜੀ। ਤੇ 20,000 ਦੇ ਵਿੱਚੋਂ ਮਾਨਤਾਨ ਕਿੰਨਾ?
1000 ਰੁਪਇਆ ਜੀ, ਇੱਕ 200 ਰੁਪਇਆ ਛੋਟ ਹੋਊਗੀ ਜੀ।
19 ਦੀ। ਲਓ ਜੀ, 19 ਤੇ 19,000 ਦੇ ਵਿੱਚੋਂ ਵੀ 200 ਰੁਪਈਆ ਛੋਟ, ਠੀਕ ਆ।
ਹਾਂਜੀ।
ਸੋ ਵੈੜ ਦੋਸਤੋ ਬਿਲਕੁਲ ਤੁਹਾਡੇ ਸਾਹਮਣੇ ਆ, ਨਿੱਕੇ ਨਿੱਕੇ ਜਿਹੇ ਰੇਟ ਆ, ਛੋਟੇ ਛੋਟੇ ਰੇਟ ਆ। ਵੈੜਾਂ ਤੁਸੀਂ ਦੇਖ ਲਈਆਂ ਨੇ, ਤਸੱਲੀ ਤੁਸੀਂ ਕਰਨੀ ਆ। ਪਿੰਡ ਸੁਹਾਵੇ ਵਿਜ਼ਿਟ ਕਰ ਲਿਓ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨੇੜੇ ਸਰਹਾਲੀ ਕਲਾਂ। ਤੇ ਗੁਰਜੰਟ ਵੀਰੇ ਨੰਬਰ ਆਪਣੇ ਬੋਲ ਦਈਏ।
ਨੰਬਰ ਹੈਗਾ 869927 9963।
ਠੀਕ ਹੈ ਭਰਾ।
ਹਾਂਜੀ।
ਸੋ ਨੰਬਰ ਦੋਸਤੋ ਬਿਲਕੁਲ ਸਕਰੀਨ ਦੇ ਉੱਪਰ ਚੱਲਦੇ ਕਰ ਦੇਣੇ ਆ। ਓਨਰ ਵੀਰ ਗੁਰਜੰਟ ਸਿੰਘ ਆ, ਠੀਕ ਆ। ਦਿੱਤੇ ਗਏ ਨੰਬਰਾਂ ਤੇ ਤੁਸੀਂ ਕਾਲ ਕਰਕੇ ਵਧੇਰੇ ਗੱਲਬਾਤ ਕਰ ਲਿਓ।
ਇੱਕ ਮਿੰਟ ਫੜੀ ਮਾੜਾ ਜਿਹਾ।
ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।